ਜਿੱਥੇ 26 ਜਨਵਰੀ ਨੂੰ ਪੂਰਾ ਦੇਸ਼ ਗਣਤੰਤਰ ਦੇ ਵਿਸਮਨਾ ਰਿਆ ਸੀ ਉੱਥੇ ਹੀ ਅ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਸੇ ਦਿਨ ਇੱਕ ਸਿਰਫਰੇ ਵਿਅਕਤੀ ਵੱਲੋਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮਰਾਵ ਅੰਬੇਦਕਰ ਦੇ ਬੁੱਤ ਦੀ ਤੋੜਫੋੜ ਕੀਤੀ ਗਈ ਜਿਸ ਨੂੰ ਲੈ ਕੇ ਪੂਰੇ ਦਲੇ ਸਮਾਜ ਵਿੱਚ ਰੋਸ ਵੇਖਣ ਨੂੰ ਮਿਲਿਆ ਉਸੇ ਹੀ ਦੌਰਾਨ ਪੰਜਾਬ ਦੇ ਵਿੱਚ ਕਈ ਥਾਵਾਂ ਉੱਤੇ ਬੰਦ ਦਾ ਸਰਦਾ ਵੀ ਦਿੱਤਾ ਗਿਆ ਸੀ ਔਰ ਜਲੰਧਰ ਦੇ ਵਿੱਚ ਇਸ ਧਰਮੇ ਵਿੱਚ ਪੰਜਾਬ ਤੋਂ ਵੱਖ-ਵੱਖ ਜਥੇਬੰਦੀਆਂ ਨੇ ਹਿੱਸਾ ਲਿਆ ਉਸੇ ਸਮੇਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਗੌਰਮਸੀ ਵੱਲੋਂ ਵੀ ਇਸ ਧਰਨੇ ਵਿੱਚ ਸ਼ਾਮਲ ਹੋ ਕੇ ਜਿੱਥੇ ਬਾਬਾ ਸਾਹਿਬ ਨੂੰ ਫੁੱਲ ਅਰਪਿਤ ਕੀਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਜਿਹੜਾ ਇਹ ਘਟਨਾ ਵਾਪਰੀ ਉਸ ਦੇ ਨਾਲ ਪੂਰੇ ਦਲੇ ਸਮਾਜ ਨੂੰ ਇੱਕ ਗਹਿਰੀ ਸੱਟ ਲੱਗੀ ਹੈ ਉਹਨਾਂ ਨੇ ਕਿਹਾ ਕਿ ਜਿਹੜੇ ਇਹ ਦੋਸ਼ੀ ਹੈ ਇਸ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਔਰ ਇਸ ਦੇ ਪਿੱਛੇ ਜੋ ਵੀ ਮਾਸਟਰਮਾਈਂਡ ਹੈ ਉਸ ਨੂੰ ਗ੍ਰਿਫਤਾਰ ਕਰਕੇ ਉਸ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇ ਸਾਰਿਆਂ ਨੂੰ ਜੈ ਭੀਮ ਜੈ ਭਾਰਤ ਸੋ ਜਿਹੜੀ ਇਹ ਪਿਛਲੇ ਦਿਨਾਂ ਚ ਇਹ ਘਟਨਾ ਹੋਈ ਆ ਬਹੁਤ ਨਿੰਦਨਯੋਗ ਆ ਮਸੀ ਭਾਈਚਾਰਾ ਬੰਦ ਦਾ ਪੂਰਾ ਸਮਰਥਨ ਕਰਦਾ ਵਾ ਔਰ ਆਪਣੇ ਪੂਰੇ ਭਾਈਚਾਰੇ ਨਾਲ ਖੜਾ ਵਾ ਅੱਜ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਵੀ ਕਿਦਾਂ ਉਥੇ ਪੋੜੀ ਲਗਾ ਕੇ ਸੰਵਿਧਾਨ ਨਿਰਮਾਤਾ ਸਾਡੇ ਬਾਬਾ ਵੀਮਰਾਓ ਊਮੇਦਕਰ ਸਾਹਿਬ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ ਤੋੜਿਆ ਗਿਆ ਔਰ ਸੰਵਿਧਾਨ ਨੂੰ ਤੋੜਿਆ ਗਿਆ ਇਥੋਂ ਪਤਾ ਲੱਗਦਾ ਵਾ ਵੀ ਜਿਹੜੀਆਂ ਏਜੰਸੀਆਂ ਵਾ ਜਿਹੜੇ ਲੋਗ ਨੇ ਇਹ ਕਿਦਾਂ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ ਨੇ ਇਹ ਪੂਰੇ ਭਾਰਤ 'ਚ ਦੰਗੇ ਕਰਾਉਣਾ ਚਾਹੁੰਦੇ ਨੇ ਇਹ ਲੋਕ ਮੈਂ ਬੇਨਤੀ ਕਰਦਾ ਪ੍ਰਧਾਨ ਮੰਤਰੀ ਮੋਦੀ ਜੀ ਕੋ ਅਮੀਸ਼ਾ ਜੀ ਕੋ ਔਰ ਆਪਣੇ ਸੀਐਮ ਭਗਵੰਤ ਮਾਨ ਜੀ ਕੋ ਔਰ ਪਿੱਛੇ ਜਿਹੜੇ ਸੀਬੀਆਈ ਦੀ ਜਾਂਚ ਕਰਵਾ ਕੇ ਪਿੱਛੇ ਜਿਹੜੇ ਜਿੰਨੇ ਵੀ ਇਹ ਨਕਾਬ ਲਗਾ ਕੇ ਲੋਕ ਬੈਠੇ ਨੇ ਉਹਨਾਂ ਨਕਾਬ ਉਤਾਰਨਾ ਚਾਹੀਦਾ ਵਾ ਔਰ ਉਹਨਾਂ ਨੂੰ ਲੋਕਾਂ ਦੀ ਕਚੈੜੀ 'ਚ ਲੈ ਕੇ ਆਉਣਾ ਚਾਹੀਦਾ ਵੀ ਕਿੱਦਾਂ ਇਹ ਜਿਹੜੇ ਲੋਕ ਨੇ ਜਿਹੜਾ ਆਪ ਸਿਪਾਹੀ ਜਰਮੂ ਸੰਜ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ ਅੱਜ ਦੇਖੋ ਅਸੀਂ ਅਗਰ ਆਪਣੇ ਸਿੱਧ ਧਰਮ ਦਾ ਪ੍ਰਚਾਰ ਪ੍ਰਸਾਰ ਕਰਦੇ ਹਾਂ ਉਹ ਵੀ ਸਾਨੂੰ ਅਮੇਦਕਰ ਸਾਹਿਬ ਨੇ ਬਾਬਾ ਭੀਮਰਾਓ ਅਮੇਦਕਰ ਸਾਹਿਬ ਨੇ ਸੰਵਿਧਾਨ ਦੇ ਵਿੱਚ ਸਾਨੂੰ ਇਜਾਜ਼ਤ ਦਿੱਤੀ ਔਰ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ ਸੰਵਿਧਾਨ ਦੀ ਪੂਜਾ ਕਰਨ ਵਾਲੇ ਲੋਕ ਆ ਪਰਮੇਸ਼ਵਰ ਤੋਂ ਬਾਅਦ ਅਸੀਂ ਬਾਬਾ ਬੀਮਰਾਉ ਮੇਦਕਰ ਸਾਹਿਬ ਦੀ ਰਿਸਪੈਕਟ ਕਰਦੇ ਆਂ ਔਰ ਸਾਡੇ ਮਨਾਂ ਤੇ ਬਹੁਤ ਠੇਸ ਪਹੁੰਚੀ ਆ ਇਹ ਜਿਹੜੇ ਥੋੜੇ ਬਾਬਾ ਬੀਮਰਾਉ ਮੇਦਕਰ ਸਾਹਿਬ ਦੀ ਮੂਰਤੀ ਤੇ ਨਹੀਂ ਵੱਜੇ ਇਹ ਸਾਡੇ ਦਿਲ ਤੇ ਵੱਜੇ ਨੇ ਔਰ ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਆ ਵੀ ਇਦਾਂ ਦੇ ਕੰਮ ਕਿਉਂ ਹੋ ਰਹੇ ਪੂਰੇ ਪੰਜਾਬ ਦੇ ਵਿੱਚ ਅੱਛਾ ਜਿਸ ਤਰੀਕੇ ਦੇ ਨਾਲ ਸਾਰਾ ਹੁਣ ਮਾਹੌਲ ਹੋ ਰਿਹਾ ਹੈ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਵੀ ਅਸੀਂ ਇੱਕ ਵਿਅਕਤੀ ਜੋ ਹੈਗਾ ਉਸ ਨੂੰ ਗ੍ਰਿਫਤਾਰ ਵੀ ਕੀਤਾ ਹੈ ਉਸ ਤੋਂ ਬਾਅਦ ਵੀ ਪ੍ਰਦਰਸ਼ਨ ਹੋਣੇ ਹਨ ਸਾਰਾ ਫਿਰ ਭਾਈ ਸਾਹਿਬ ਮੈਂ ਦੱਸਣਾ ਚਾਹੁੰਦਾ ਵੀ ਉੱਥੇ ਪੋੜੀ ਲੱਗ ਜਾਣੀ ਕੱਲ ਇੱਕ ਬੰਦੇ ਦਾ ਕੰਮ ਕੱਲ ਇੱਕ ਬੰਦਾ ਕਿੱਦਾਂ ਕੋੜੀ ਕਿੱਥੋਂ ਲੈ ਕੇ ਆਇਆ ਕਿੱਦਾਂ ਲਗਾ ਕੇ ਉੱਪਰ ਚੜ ਗਿਆ ਇਹਦੇ ਪਿੱਛੇ ਇੱਕ ਹੋਰ ਬਹੁਤ ਵੱਡਾ ਮੈਨੂੰ ਲੱਗਦਾ ਵੀ ਗੈਂਗ ਆ ਕੁਝ ਬਹੁਤ ਹੋਰ ਲੋਕ ਨੇ ਜਿਨ੍ਹਾਂ ਨੂੰ ਸਾਰਿਆਂ ਨੂੰ ਫੜ ਕੇ ਜਿਲ੍ਹਿਆਂ ਦੇ ਵਿੱਚ ਦੇਣਾ ਚਾਹੀਦਾ ਔਰ ਉਮਰ ਕੈਦ ਦੀ ਸਜ਼ਾ ਮੈਂ ਸਮਝਦਾ ਮੈਨਨ ਹੋਣੀ ਚਾਹੀਦੀ ਆ ਔਰ ਐਦਾਂ ਦੀ ਇੱਕ ਮਿਸਾਲ ਪੈਦਾ ਹੋਣੀ ਚਾਹੀਦੀ ਆ ਵੀ ਗਾਂ ਤੋਂ ਬੰਦਾ ਕੋਈ ਵੀ ਐਦਾਂ ਦਾ ਕੰਮ ਕਰਨ ਤੋਂ ਪਹਿਲਾਂ 100 ਵਾਰੀ ਸੋਚੇ ਦੇਖੋ ਜਦੋਂ ਉਹ ਤੇ ਬੰਦਾ ਬੇਅਦਵੀ ਕਰ ਜਾਂਦਾ ਬਾਅਦ ਦੇ ਵਿੱਚ ਕਹਿ ਦਿੱਤਾ ਜਾਂਦਾ ਵੀ ਇਹ ਦਿਮਾਗੀ ਹਾਲਤ ਇਹਦੀ ਖਰਾਬ ਸੀ ਕੀ ਗੱਲ ਉਹਨੇ ਕਿਸੇ ਹੋਰ ਨੂੰ ਨੁਕਸਾਨ ਪਹੁੰਚਾਇਆ ਕਿਸੇ ਹੋਰ ਚੀਜ਼ ਨੂੰ ਨੁਕਸਾਨ ਪਹੁੰਚਾਇਆ ਕਿਸੇ ਲੋਕ ਕਿਸੇ ਬੰਦੇ ਨੂੰ ਮਾਰਿਆ ਉਹਨੇ ਬਿਲਕੁਲ ਚੰਗਾ ਭਲਾ ਬੰਦਾ ਸੀ ਉਹ ਔਰ ਇਹ ਅਸੀਂ ਚੀਜ਼ ਬਰਦਾਸ਼ਤ ਨਹੀਂ ਕਰਾਂਗੇ ਸਾਡੇ ਮਨਾਂ ਤੇ ਠੇਸ ਪਹੁੰਚੀ ਆ ਅੱਜ ਸਮੁੱਚਾ ਮੁਸੀਬ ਭਾਈਚਾਰਾ ਆਪਣੇ ਭਾਈਚਾਰੇ ਦੇ ਨਾਲ ਖੜਾ ਵਾ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਇਥੇ ਪ੍ਰੋਟੈਸਟ ਕਰ ਰਹੇ ਆ ਔਰ ਪੂਰਾ ਜਲੰਧਰਪੁਰਨ ਤੌਰ ਤੇ ਬੰਦ ਕਰਵਾ ਰਹੇ ਆ